ਮਹਾਰਾਜ ਗੁਰੂ ਦੀ ਕਿਰਪਾ ਦੇ ਨਾਲ ਜਿਨ੍ਹਾਂ ਦੀ ਪ੍ਰੀਤੀ ਗੁਰੂ ਦੇ ਚਰਨਾਂ ਦੇ ਨਾਲ ਲੱਗ ਜਾਂਦੀ ਹੈ ਨਾ, ਹੁੰਦੀ ਗੁਰੂ ਦੀ ਕਿਰਪਾ, ਜਿਨ੍ਹਾਂ ਉੱਤੇ ਗੁਰੂ ਕਿਰਪਾ ਕਰੇ, ਆਪਣਾ ਜ਼ੋਰ ਕੋਈ ਨਹੀਂ ਚੱਲਦਾ। ਮਹਾਰਾਜ ਜੀ ਨੇ ਕਹਿਤਾ, ਕਿੰਚਤ ਪ੍ਰੀਤ ਨਾ ਉਪਜੈ ਜਨ ਕਉ, ਜਨ ਕਹਾਂ ਕਰਹਿ ਵਿਚਾਰੇ। ਵਿਚਾਰੇ ਆਖਿਆ ਮਹਾਰਾਜ ਜੀ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਲਿਪਤੋ ਵਰਤੈ ਜੈਸੇ ਜਲ ਮਹਿ ਕਮਲ ਨਿਰਾਲਮ ਹੈ। ਪਾਣੀ ਦੇ ਵਿੱਚ ਰਹਿੰਦਾ, ਪਾਣੀ ਦੇ ਵਿੱਚ, ਪਰ ਜਿਵੇਂ ਜਿਵੇਂ ਪਾਣੀ ਦਾ ਲੈਵਲ ਸਤ੍ਹਾ ਵੱਧਦੀ ਹੈ ਨਾ, ਉਹ ਆਪਣੀਆਂ ਮਾਇਆ ਬੜੀ ਪ੍ਰਬਲ, ਪ੍ਰੀਤੀ ਨਹੀਂ ਪੈਣ ਦਿੰਦੀ ਗੁਰੂ ਚਰਨਾਂ ਦੇ ਨਾਲ, ਹਰੀ ਦੇ ਚਰਨਾਂ ਦੇ ਨਾਲ। ਜਪਜੀ ਸਾਹਿਬ ਜੀ ਦਾ ਪਾਠ, ਰਹਿਰਾਸ ਸਾਹਿਬ ਜੀ ਦਾ ਪਾਠ, ਖੈਰ ਆ ਨਾਮ ਤਾਂ ਹੈ ਹੀ ਕਾਲ ਦਾ ਆ, ਜਿਹੜੀ ਕਦੇ ਆਉਂਦੀ। ਸੰਤ ਜਾਗ ਕੂਆ ਖੋਦਿਓ ਚਾਹੈ, ਕਾਰਜ ਨਾ ਸਿੱਧ ਹੋਏ ਪਛਤਾਵਾ। ਕਾਰਜ ਨਾ ਸਿੱਧ ਹੋਏ, ਉਹ ਅੱਗ ਨਹੀਂ ਫਿਰ ਬੁਝਦੀ, ਘਰ ਸੜ ਕੇ ਸੁਆਹ ਹੋ ਜਾਂਦਾ ਹੈ। ਜੈਸੇ ਘਰ ਲਾਗੈ ਆਗ, ਜਾਗ ਕੂਆ ਖੋਦਿਓ ਚਾਹੈ, ਕਾਰਜ ਨਾ ਸਿੱਧ ਹੋਏ, ਰੋਏ ਪਛਤਾਈਐ। ਰੋਣਾ ਪਛਤਾਣਾ ਪੱਲੇ।
ਦੁਖ ਕਾਟੀਐ ਲਾਗੈ ਸਹਿਜ ਧਿਆਨ, ਕਰ ਕਿਰਪਾ ਪ੍ਰਭ ਆਪਣੀ ਜਪੀਐ ਅੰਮ੍ਰਿਤ ਨਾਮ। ਕੋਈ ਵੀ ਰਸਨਾ ਵਾਂਝੀ ਨਾ ਰਹੇ। ਆਓ ਸਾਰੀ ਸੰਗਤ ਕਰੋ ਕਿਰਪਾ। ਕਰ ਕਿਰਪਾ ਪ੍ਰਭ ਆਪਣੀ, ਪ੍ਰਭ ਆਪਣੀ, ਜਪੀਐ ਅੰਮ੍ਰਿਤ ਨਾਮ। ਕਰ ਕਿਰਪਾ ਪ੍ਰਭ
ਸਾਰੀ ਸੰਗਤ ਕਰੋ ਕਿਰਪਾ।
ਜਪੀਐ ਅੰਮ੍ਰਿਤ ਨਾਮ, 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 ਜਪੀਐ। ਕਰ ਕਿਰਪਾ ਪ੍ਰਭ ਆਪਣੀ, ਪ੍ਰਭ ਆਪਣੀ, ਜਪੀਐ ਅੰਮ੍ਰਿਤ ਨਾਮ।
ਕਰ ਕਿਰਪਾ। ਜਪੀਐ ਅੰਮ੍ਰਿਤ ਨਾਮ। ਪੂਰਾ ਸਤਿਗੁਰ ਜੇ ਮਿਲੇ, ਪਾਈਐ ਸ਼ਬਦ ਨਿਧਾਨ, ਪਾਈਐ ਸ਼ਬਦ ਨਿਧਾਨ, ਪਾਈਐ ਸ਼ਬਦ, ਪਾਈਐ ਸ਼ਬਦ ਨਿਧਾਨ। ਜਨਮ ਮਰਨ ਦੁਖ ਕਾਟੀਐ, ਲਾਗੈ ਸਹਿਜ ਧਿਆਨ, ਲਾਗੈ ਸਹਿਜ ਧਿਆਨ, ਲਾਗੈ ਸਹਿਜ ਧਿਆਨ। ਕਰ ਕਿਰਪਾ ਪ੍ਰਭ ਆਪਣੀ, ਪ੍ਰਭ ਆਪਣੀ, ਜਪੀਐ ਅੰਮ੍ਰਿਤ ਨਾਮ। ਕਰ ਕਿਰਪਾ। ਮੇਰੇ ਮਨ ਮੇਰੇ ਮਨ, ਪ੍ਰਭ ਸਰਣਾਈ ਪਾਏ, ਪ੍ਰਭ ਸਰਣਾਈ ਪਾਏ। ਹਰ ਬਿਨ ਦੂਜਾ ਕੋ ਨਹੀਂ, ਏਕੋ ਨਾਮ ਧਿਆਏ, ਏਕੋ ਨਾਮ ਧਿਆਏ, ਏਕੋ ਨਾਮ, ਏਕੋ ਨਾਮ ਧਿਆਏ। ਕਰ ਕਿਰਪਾ ਪ੍ਰਭ ਆਪਣੀ, ਪ੍ਰਭ ਆਪਣੀ, ਜਪੀਐ ਅੰਮ੍ਰਿਤ ਨਾਮ। ਕਰ ਕਿਰਪਾ। ਜਪੀਐ ਅੰਮ੍ਰਿਤ ਨਾਮ।
ਕੀਮਤ ਕਹਿਣ ਨਾ ਜਾਏ, ਸਾਗਰ ਗੁਣੀ ਅਥਾਹੋ, ਸਾਗਰ ਗੁਣੀ ਅਥਾਹੋ। ਵਡ ਭਾਗੀ ਮਿਲ ਸੰਗਤੀ, ਸੱਚਾ ਸ਼ਬਦ ਵਿਸਾਹੋ, ਸੱਚਾ।
ਆਰੇ ਮੀਡੀਆ ਵਾਲਿਓ।